Firozpur ਤੋਂ ਹੈ, ਜਿੱਥੇ ਕਿ ਲਗਾਤਾਰ ਲੁੱਟਾਂ ਖੋਹਾਂ ਦਾ ਸਿਲਸਿਲਾ ਵੱਧਦਾ ਹੀ ਜਾ ਰਿਹਾ ਹੈ। ਹਾਲਾਤਾਂ ਦੇ ਵਿੱਚ ਦੱਸੇ ਕਿ ਹਾਲਾਤ ਇਹ ਬਣ ਚੁੱਕੇ ਨੇ ਕਿ ਲੋਕਾਂ ਦਾ ਘਰੋਂ ਨਿਕਲਣਾ ਵੀ ਮੁਸ਼ਕਲ ਹੋ ਗਿਆ ਹੈ। ਤਾਜ਼ਾ ਮਾਮਲਾ ਫਿਰੋਜ਼ਪੁਰ ਕੈਂਟ ਤੋਂ ਸਾਹਮਣੇ ਆਇਆ, ਜਿੱਥੇ ਕਿ ਸੈਰ ਕਰ ਰਹੇ ਵਿਅਕਤੀ ਤੇ ਹਮਲਾ ਕਰਕੇ ਉਸ ਨੂੰ ਜ਼ਖਮੀ ਕਰਕੇ ਲੁਟੇਰੇ ਜਿਹੜੇ ਨੇ ਉਹ ਫਰਾਰ ਹੋ ਗਏ, ਜਿਸ ਨੂੰ ਕਿ ਇੱਕ ਨਿੱਜੀ ਹਸਪਤਾਲ 'ਚ ਦਾਖਲ ਕਰਾਇਆ ਗਿਆ ਹੈ। ਉੱਥੇ ਉਸ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ ਤੇ ਸੁਪਰਵਾਈਜ਼ਰ ਤੇ ਲੁਟੇਰਿਆਂ ਨੇ ਜਿਹੜਾ ਹੈ ਹਮਲਾ ਕੀਤਾ। ਫਿਰੋਜ਼ਪੁਰ ਤੋਂ ਇੱਕ ਤਾਜ਼ਾ ਮਾਮਲਾ ਸਾਹਮਣੇ ਆਇਆ। ਫਿਰੋਜ਼ਪੁਰ ਦੇ ਵਿੱਚ ਸੈਰ ਕਰ ਰਿਹਾ ਸੀ ਸੁਪਰਵਾਈਜ਼ਰ, ਵਿਅਕਤੀ ਤੇ ਹਮਲਾ ਕਰਕੇ ਜਿਹੜਾ ਹੈ ਉਹ ਫਰਾਰ ਹੋ ਗਏ ਨੇ ਚੋਰ। ਵਿਅਕਤੀ ਕਾਫੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ, ਜਿਸ ਦੇ ਕਰਕੇ ਉਸ ਦੀ ਹਾਲਤ ਜਿਹੜੀ ਹੈ ਫਿਲਹਾਲ ਨਾਜ਼ੁਕ ਬਣੀ ਹੋਈ ਹੈ। ਪੁਲਿਸ ਫਿਲਹਾਲ ਇਸ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ।
ਕੀ ਨਾਮ ਹੈ ਤੁਹਾਡੇ ਹਸਬੰਡ ਦਾ?
ਮੇਰੇ ਹਸਬੈਂਡ ਦਾ ਨਾਮ ਮੇਰਾ ਨਾਮ ਡਿੰਪੀ ਹੈ।
ਕੀ ਨਾਮ ਹੈ ਤੁਹਾਡਾ? ਤੇ ਕੀ ਹੋ ਗਿਆ ਅੱਜ ਤੁਸੀਂ ਹਸਪੀਟਲ ਦੇ ਅੱਜ?
ਸਰ, ਇਹ ਡੇਲੀ ਸਵੇਰ ਸੈਰ ਕਰਨ ਜਾਂਦੇ 4:30 ਵਜੇ, ਅੱਜ 4:50 ਤੇ ਘਰੋਂ ਨਿਕਲੇ ਨੇ। ਉਸ ਤੋਂ ਬਾਅਦ 5:45 ਮੈਨੂੰ ਮੈਸੇਜ ਆਉਂਦਾ ਕਿ ਇਹਨਾਂ ਦਾ ਐਕਸੀਡੈਂਟ ਹੋ ਗਿਆ। ਹੁਣ ਦੁਬਾਰਾ ਪਤਾ ਲੱਗ ਰਿਹਾ ਕਿ ਇਹਨਾਂ ਦੇ ਕਿਸੇ ਨੇ ਰਾਡ ਮਾਰ ਕੇ ਦੋ ਮੁੰਡੇ ਮੋਟਰਸਾਈਕਲ ਤੇ ਸੀ, ਉਹ ਚਲੇ ਗਏ ਨੇ। ਫਿਰ ਜਦੋਂ ਅਸੀਂ ਪਹੁੰਚੇ, ਉਸ ਤੋਂ ਪਹਿਲਾਂ ਇਹਨਾਂ ਨੂੰ ਸਿਵਲ ਹਸਪੀਟਲ ਰੈਫਰ ਕਰ ਦਿੱਤਾ ਹੋਇਆ ਸੀ। ਉੱਥੋਂ ਰੈਫਰ ਕਰਾ ਕੇ ਮੈਂ ਬਾਗੀ ਹਸਪੀਟਲ ਲੈ ਕੇ ਆਈ ਹਾਂ। ਬਾਗੀ ਹਸਪੀਟਲ ਵਾਲਿਆਂ ਨੇ ਵੀ ਐਮਐਲਆਰ ਭੇਜੀ ਹੈ, ਪਰ ਹਾਲੇ ਤੱਕ ਪੁਲਿਸ ਕਾਰਵਾਈ ਕੋਈ ਨਹੀਂ ਹੋਈ। ਫੋਨ ਜ਼ਰੂਰ ਆਇਆ ਸੀ ਉਹਨਾਂ ਦਾ, ਪਰ ਇਸ ਟਾਈਮ ਤੱਕ ਹਾਲੇ ਤੱਕ ਪੁਲਿਸ ਵਾਲੇ ਕੋਈ ਵੀ ਨਹੀਂ ਆਇਆ।
ਕੀ ਨਾਮ ਹੈ ਤੁਹਾਡੇ ਹਸਬੰਡ ਦਾ?
ਮੇਰੇ ਹਸਬੈਂਡ ਦਾ ਨਾਮ ਜਗਮੋਹਨ ਹੈ ਜੀ।
ਕਿੱਥੇ ਕੰਮ ਕਰਦੇ ਹੋ?
ਸਰ, ਦੇਵ ਸਮਾਜ ਕਾਲਜ ਚ ਸੁਪਰਵਾਈਜ਼ਰ ਨੇ ਉੱਥੇ।
ਤੇ ਇਹ ਸੈਰ ਕਰਨ ਗਏ ਸੀਗੇ ਵੀ ਉੱਥੇ ਕੀ ਪਤਾ ਲੱਗਾ ਕੋਈ ਝਗੜਾ ਹੋਇਆ ਜਾਂ ਵੈਸੇ ਕੋਈ ਲੁੱਟ ਖੋਹ ਦੇ ਮਾਮਲਾ?
ਲੁੱਟ ਖੋਹ ਦੇ ਚੱਕਰ ਚ ਹੋਇਆ, ਝਗੜਾ ਨਹੀਂ ਹੋਇਆ ਜੀ ਇਹਨਾਂ ਦਾ ਕਦੀ ਵੀ ਕਿਸੇ ਨਾਲ ਵੀ।
ਕੋਈ ਇਹਨਾਂ ਦਾ ਕੀਮਤੀ ਸਮਾਨ ਵੀ ਉਹ ਲੈ ਗਏ ਨੇ ਕੁਝ?
ਨਹੀਂ ਸਰ, ਕੀਮਤੀ ਸਮਾਨ ਕੋਈ ਨਹੀਂ ਹੁੰਦਾ।
ਕੋਈ ਆਸ-ਪਾਸ ਤਾਂ ਤੁਹਾਨੂੰ ਪਤਾ ਲੱਗਾ ਕਿ ਸੀਸੀਟੀਵੀ ਵਗੈਰਾ ਹੈ?
ਹਾਂਜੀ, ਸੀਸੀਟੀਵੀ ਹੈਗੇ, ਪਰ ਉਹ ਆਰਮੀ ਦੇ ਅੰਡਰ ਹੈਗੇ, ਪਰ ਹਾਲੇ ਤੱਕ ਕੋਈ ਪਤਾ ਨਹੀਂ ਲੱਗ ਗਿਆ।
ਤੇ ਹੁਣ ਕੰਡੀਸ਼ਨ ਕੀ ਹੈ ਉਹਨਾਂ ਦੀ?
ਸਰ, ਇਸ ਟਾਈਮ ਵੈਂਟੀਲੇਟਰ ਤੇ। ਡਾਕਟਰ ਨੇ 72 ਆਵਰਸ ਚ ਕਿਹਾ, ਅਗਰ ਰਿਕਵਰੀ ਕਰਕੇ ਠੀਕ ਹੈ, ਨਹੀਂ ਤਾਂ ਮੁਸ਼ਕਲ ਹੈ।
ਤੇ ਕੰਪਲੇਂਟ ਤੁਸੀਂ ਕੀਤੀ ਪੁਲਿਸ ਨੂੰ ਜਾਂ ਹਸਪੀਟਲ ਨੇ ਕੀਤੀ?
ਨਹੀਂ ਸਰ, ਹਸਪੀਟਲ ਵੱਲੋਂ ਗਈ ਹੈ ਕੰਪਲੇਂਟ।
ਗਈ ਹੈ। ਤੇ ਕੋਈ ਆਇਆ ਬੰਦਾ ਹਾਲੇ?
ਨਹੀਂ ਸਰ, ਪੁਲਿਸ 'ਚ ਕੋਈ ਨਹੀਂ ਆਇਆ। ਫੋਨ ਜ਼ਰੂਰ ਆਇਆ ਸੀ ਕਿ ਅਸੀਂ 10 ਮਿੰਟ ਤੱਕ ਆ ਰਹੇ ਹਾਂ, ਪਰ ਹਾਲੇ ਤੱਕ ਕੋਈ ਵੀ ਨਹੀਂ ਆਇਆ।
ਤੇ ਪਤਾ ਲੱਗਾ ਕਿ ਜਿਹੜੇ ਉਹਨਾਂ ਨੇ ਕੀਤਾ ਉਹ ਲੜਕੇ ਜਿਹੜੇ ਆ ਕਿੱਥੋਂ ਦੇ ਆ, ਕਿਵੇਂ ਕੁਝ ਪਤਾ ਲੱਗਾ?
ਨਹੀਂ ਸਰ, ਉਹ ਸੀਸੀਟੀਵੀ ਤੋਂ ਹੀ ਪਤਾ ਲੱਗੇਗਾ, ਹਾਲੇ ਤੱਕ ਕੁਝ ਨਹੀਂ ਪਤਾ ਲੱਗਿਆ ਕਿੰਨੇ।
ਕੀ ਮੰਗ ਕਰਦੇ ਹੋ ਤੁਸੀਂ?
ਸਮਾਨ ਕਰਦੇ ਇੱਕ ਵਾਰੀ ਪਤਾ ਲੱਗ ਜਾਵੇ ਕੀਤਾ ਕਿੰਨੇ। ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਹੈਗੀ ਹੈ। ਡੇਲੀ ਸੈਰ ਕਰਨ ਜਾਂਦੇ ਸੀ, ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਹੈ। ਮੈਨੂੰ ਤਾਂ ਬਸ ਇਨਸਾਫ ਚਾਹੀਦਾ, ਇੱਕ ਵਾਰੀ ਪਤਾ ਲੱਗ ਜਾਵੇ ਵੀ ਮਾਰਿਆ ਕਿੰਨਾ ਨੇ ਹੈਗਾ।
ਤੁਹਾਡਾ ਕੀ ਨਾਮ ਹੈ ਜੀ?
ਸਰ, ਮੇਰਾ ਨਾਮ ਡਿੰਪੀ ਹੈ।
ਤੁਸੀਂ ਕੰਮ ਕਰ ਗਵਰਨਮੈਂਟ ਜੌਬ ਤੇ ਹੋ?
ਹਾਂਜੀ, ਮੈਂ ਸਟਾਫ ਨਰਸ ਹਾਂ ਜੀ, ਮੱਲਾਂ ਵਾਲੇ ਪੋਸਟਿੰਗ।
ਕੀ ਹੋਇਆ ਸੀ? ਕਿੰਨਾਂ ਨੂੰ ਤੁਸੀਂ ਹਸਪੀਟਲ ਲੈ ਕੇ ਆਏ ਹੋ?
ਜੀ, ਅਸੀਂ ਨਾ ਸਵੇਰੇ ਡੇਲੀ ਜਾਈਦਾ ਜਿੱਥੇ ਮੈਂ ਵਰਕ ਕਰਦਾ। ਸਾਨੂੰ 5:40 ਤੇ ਅਸੀਂ ਘਰੋਂ ਨਿਕਲੇ ਤੇ ਇਹਨਾਂ ਨੂੰ ਨਾ ਕਿਸੇ ਨੇ ਸੜਕ ਉੱਤੇ ਸਾਈਡ ਤੇ ਪਏ ਹੋਏ ਸੀ ਲੰਮੇ, ਤੇ ਜਦੋਂ ਅਸੀਂ ਇਹਨਾਂ ਦੇ ਕੋਲ ਗਿਆ, ਫੇਸ ਵੇਖਿਆ, ਫੇਸ ਨਾਲ ਪਛਾਣਿਆ ਕਿ ਅਸੀਂ ਸਾਡੀ ਬਸਤੀ ਦਾ ਬੰਦਾ ਜੀ। ਉਹਨੂੰ ਜਾ ਕੇ ਆਪਣਾ ਘਰੇ ਦੱਸੀਏ। ਇਹਨਾਂ ਦੇ ਘਰਦਿਆਂ ਨੂੰ ਅਸੀਂ ਫੋਨ ਕੀਤਾ, ਪਰ ਅੱਗੋਂ ਰਿਸਪੌਂਸ ਨਹੀਂ। ਫਿਰ ਇਹਨਾਂ ਦੇ ਘਰੇ ਜਾ ਕੇ ਦੱਸਿਆ ਕਿ ਐਵੇਂ ਕਰਕੇ ਤੁਹਾਡਾ ਐਕਸੀਡੈਂਟ ਹੋਇਆ, ਪਰ ਹਾਲੇ ਤੱਕ ਮੈਂ ਸ਼ੋਰ ਨਹੀਂ ਸੀ ਕਿ ਬੰਦਾ ਸਾਡਾ ਜਾਣ ਪਛਾਣ ਵਾਲਾ। ਇਹਨਾਂ ਦੇ ਘਰਦਿਆਂ ਨੂੰ ਲੈ ਕੇ ਆਏ ਸੀ, ਵੇਖਿਆ ਬੰਦਾ ਹੋਈ ਹੈ ਤੇ ਇਹਨਾਂ ਨੂੰ ਲੈ ਕੇ ਅਸੀਂ ਸਿਵਲ ਹਸਪਤਾਲ ਆਏ ਸੀ ਜੀ। ਤੇ
ਜਦੋਂ ਤੁਸੀਂ ਵੇਖਿਆ ਉੱਥੇ ਵੀ ਪਹਿਲਾਂ ਤੋਂ ਗਿਰੇ ਹੋਏ ਸੀ ਇਹ?
ਪਹਿਲਾਂ ਡਿੱਗਿਆ ਸੀ, ਪਰ ਕਿਸੇ ਨੇ ਜਿਸ ਤਰੀਕੇ ਨਾਲ ਮੈਂ ਵੇਖਿਆ ਹਾਲਤ, ਉਸ ਤਰੀਕੇ ਨਾਲ ਕਿਸੇ ਨੇ ਇਹਨਾਂ ਨੂੰ ਚੱਕ ਕੇ ਨਾ ਅਲਾਈਨਮੈਂਟ ਦੇ ਵਿੱਚ ਪਾਇਆ, ਪੂਰਾ ਪ੍ਰੋਪਰਲੀ ਪਾ ਰੱਖਿਆ ਸੀ ਜੀ।
ਤੇ ਕਿਸ ਜਗ੍ਹਾ ਤੇ ਤੁਸੀਂ ਇਹਨਾਂ ਨੂੰ ਵੇਖਿਆ ਕਿ?
ਅਸੀਂ ਕੈਂਟ ਬੋਰਡ ਤੋਂ ਅੱਗੇ ਜੀ, ਆਪੂ ਘਰ ਦੇ ਕੋਲ ਜਸਟ ਸੜਕ ਦੇ ਨਾਲ ਪਏ ਹੋਏ ਸੀ।
ਤੇ ਤੁਸੀਂ ਲੈ ਕੇ ਆਏ ਫਿਰ ਹਸਪਤਾਲ?
ਨਹੀਂ, ਉਸ ਪਰ ਸਾਡੇ ਨਾਲ ਇੱਕ ਦੋ ਬੰਦੇ ਵੀ ਸੀ, ਉਹਨਾਂ ਨੇ ਆਟੋ ਵਗੈਰਾ 'ਚ ਪਾ ਕੇ ਲੈ ਕੇ।
ਤੁਸੀਂ ਵੀ ਸੁਬਾਹ ਸੈਰ ਕਰਨ ਜਾਂਦੇ ਹੋ?
ਨਹੀਂ ਜੀ, ਅਸੀਂ ਆਪਣੇ ਵਰਕ ਤੇ ਜਾਂਦੇ ਡਿਊਟੀ ਤੇ ਆਪਣੀ।
ਜਿੱਥੇ ਡਿੱਗੇ ਹੋਏ ਸੀ, ਉਹਨਾਂ ਦੇ ਕੋਲ ਕੋਈ ਮਾਰਨ ਵਾਲੀ ਚੀਜ਼ ਪਈ ਸੀ, ਜਿਵੇਂ ਕਹਿ ਰਹੇ ਕਿ ਰਾਡ ਜਾਂ ਕੁਛ?
ਨਹੀਂ, ਫਿਲਹਾਲ ਅਸੀਂ ਇਹ ਨਹੀਂ ਵੇਖਿਆ ਜੀ, ਅਸੀਂ ਬੰਦਾ ਪਛਾਣਿਆ ਤੇ ਮੈਂ ਇਹਨਾਂ ਦੇ ਘਰੇ ਗਿਆ ਚਲਾ ਜੀ ਦੱਸਣ ਲਈ ਛੇਤੀ ਛੇਤੀ।
ਤੁਸੀਂ ਉਸ ਟਾਈਮ ਕਿਸੇ ਨੂੰ ਉੱਥੋਂ ਭੱਜਦੇ ਜਾਂ ਜਾਂਦੇ ਵੀ ਨਹੀਂ ਦੇਖਿਆ ਉਹਨਾਂ ਕੋਲੋਂ?
ਨਹੀਂ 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 ਜੀ, ਜਿਸ ਟਾਈਮ ਕਿਉਂ ਅਸੀਂ ਵਾਹਵਾ ਬੰਦੇ ਇਕੱਠੇ ਹੋਏ ਸੀ, ਇਹਨਾਂ ਨੂੰ ਵੇਖ ਕੇ ਜਾਣ ਪਛਾਣਿਆ, ਕੋਈ ਆਇਆ ਤਾਂ ਦੱਸੋ ਇਹਨਾਂ ਦੇ ਘਰੇ ਜਾ ਕੇ।
ਕਿਹੜੀ ਬਸਤੀ ਦੇ ਹੈ?
ਜਿਹੜੇ ਬੰਦੇ ਨੇ ਜਗਮੋਹਨ ਕਿੱਥੋਂ ਦੇ ਰਹਿਣ ਵਾਲੇ ਆ?
ਇਹ ਜੀ ਕੈਂਟ ਆਪਣਾ ਲਾਲਪੁਰਤੀ ਜੀ ਰਹਿਣ ਵਾਲੇ ਜੀ। ਇਹ ਜਿਹੜੇ ਆਪਣਾ ਦੱਸ ਰਹੇ ਜੀ, ਇਹ ਸਾਡੀ ਸਿਸਟਰ ਲੱਗਦੇ ਜੀ ਤੇ ਜਾਣ ਪਛਾਣ ਹੈ ਇਸ ਤਰੀਕੇ।
ਅੱਗੇ ਤੁਹਾਡੇ ਜੀਜਾ ਹੀ ਲੱਗਦੇ ਨੇ?
ਹਾਂਜੀ ਜੀ।
ਸਾਨੂੰ ਜੀ ਬਾਗੀ ਹਸਪੀਟਲ ਤੋਂ ਇੱਕ ਮੈਸੇਜ ਆਇਆ, ਜਗਮੋਹਨ ਹੈਗਾ ਜੀ, ਅੱਡਾ ਲਾਲ ਕੁਰਤੀ ਦਾ ਵਾਸੀ ਹੈ। ਉਹਦੇ ਸੰਬੰਧੀ ਅਸੀਂ ਤਫਤੀਸ਼ੀ ਅਫਸਰ ਭੇਜ ਦਿੱਤਾ। ਜੋ ਉਹਨਾਂ ਦੇ ਪਰਿਵਾਰ ਵੱਲੋਂ ਜਾਂ ਮਜਰੂਬ ਵੱਲੋਂ ਜੋ ਵੀ ਸਟੇਟਮੈਂਟ ਦਿੱਤੀ ਜਾਂਦੀ ਹੈ, ਅਸੀਂ ਉਹਦੇ ਮੁਤਾਬਕ ਜੋ ਕਾਨੂੰਨੀ ਕਾਰਵਾਈ ਹੈ ਉਹ ਅਮਲ ਵਿੱਚ ਲਿਆਵਾਂਗੇ ਜੀ।
ਸਰ, ਸਵੇਰ ਦਾ ਵਕਤ ਸੀ ਔਰ ਪਰਿਵਾਰ ਵੱਲੋਂ ਦੱਸਿਆ ਜਾ ਰਿਹਾ ਕਿ ਉੱਥੇ ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਸੀ।
ਹਾਂਜੀ, ਉਹ ਸਾਰਾ ਕੁਝ ਚੈੱਕ ਕਰਾਂਗੇ। ਉੱਥੇ ਆਸੇ-ਪਾਸੇ ਜੋ ਹੈ ਉਹਨਾਂ ਲੋਕਾਂ ਤੋਂ ਜੋ ਵੀ ਉਹ ਤਫਤੀਸ਼ ਜੋ ਬਣਦਾ, ਉਸ ਕਾਨੂੰਨੀ ਕਾਰਵਾਈ ਕਰਾਂਗੇ ਜੀ।